ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਤੀਜਾ। ਸੱਚਾ ਸਾਹਿਬ ਸੇਵੀਐ ਸੱਚ ਵਡਿਆਈ ਦੇ। ਗੁਰ ਪ੍ਰਸਾਦੀ ਮਨ ਵਸੈ ਹਉਮੈ ਦੂਰ ਕਰੀ। ਇਹ ਮਨ ਧਾਵਤ ਤਾਂ ਰਹੈ ਜਾ ਆਪੇ ਨਦਰ ਕਰੀ। ਭਾਈ ਰੇ ਗੁਰਮੁਖ ਹਰ ਨਾਮ ਧਿਆਈ, ਨਾਮ ਨਿਧਾਨ ਸਦ ਮਨ ਵਸੈ ਮਹਲੀ ਪਾਵੈ ਥਾਉ ਰਹਾਉ। ਮਨ ਮੁਖ ਮਨ ਤਨ ਅੰਧ ਹੈ ਤਿਸਨੋ ਠੌਰ ਨਾ ਠਾਉ। ਬਹੁ ਜੋਨੀ ਭੌਂਦਾ ਫਿਰੈ ਜਿਉ ਚੁੰਨੈ ਘਰ ਕਾਉ। ਗੁਰਮਤਿ ਘਟ ਚਾਨਣਾ ਸ਼ਬਦ ਮਿਲੈ ਹਰ ਨਾਉ। ਜੁਗ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਇਲਾਹੀ ਗੋਦ ਦੇ ਅੰਦਰ ਜੁੜ ਮਿਲ ਬੈਠੇ ਗੁਰਮੁਖ ਪਿਆਰੇ ਸਤਸੰਗੀ ਸੰਤ ਜਨੋ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਸੁਭਾਗਾ ਸਮਾਂ ਅੱਜ ਵੀ ਆਪਾਂ ਨੂੰ ਮਿਲਿਆ ਹੈ ਗੁਰੂ ਜੀ ਦੀ ਬਾਣੀ ਨੂੰ ਪੜ੍ਹਨ ਸਮਝਣ ਦੇ ਲਈ। ਜੋ ਸ਼ਬਦ ਆਪਾਂ ਪਿੱਛੇ ਵਿਚਾਰ ਰਹੇ ਸੀ, ਜਿਹਦੀਆਂ ਰਹਾਉ ਤੱਕ ਆਪਾਂ ਪੰਕਤੀਆਂ ਵਿਚਾਰ ਚੁੱਕੇ ਸਾਂ, ਅਗਲੀਆਂ ਪੰਕਤੀਆਂ ਨੂੰ ਵਿਚਾਰਨ ਦੇ ਲਈ ਯਤਨ ਕਰ ਰਹੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਆਪ ਸਮੂਹ ਸੰਗਤ ਅਸੀਸ ਬਖਸ਼ੋ। ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਾਤਸ਼ਾਹ ਜੀ ਇਸ ਸ਼ਬਦ ਦੇ ਵਿੱਚ ਵੀ ਸਾਨੂੰ ਉਹ ਖਜ਼ਾਨੇ ਦੇ ਨਾਲ ਜੋੜ ਰਹੇ ਨੇ। ਇਹ ਸ਼ਬਦ ਤਰਤਾਲੀਵਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉੱਪਰ ਸ੍ਰੀ ਰਾਗ ਦੇ ਵਿੱਚ ਹੈ, ਤੀਹ ਪੰਨਾ ਨੰਬਰ ਦੇ ਉੱਪਰ ਹੈ। ਮਨਮੁਖ ਮਨ ਤਨ ਅੰਧ ਹੈ, ਤਿਸ ਨਉ ਠੌਰ ਨਾ ਠਾਉ। ਅੰਧ ਦਾ ਮਤਲਬ ਹੁੰਦਾ ਅੰਨਾ। ਕਹਿੰਦੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦਾ ਮਨ ਝੂਠ ਦੇ ਵਿੱਚ ਅੰਨਾ ਹੋਇਆ ਪਿਆ ਹੈ, ਮਾਇਆ ਦੇ ਮੋਹ ਦੇ ਵਿੱਚ ਅੰਨਾ ਹੋਇਆ ਪਿਆ ਹੈ। ਅੰਨਾ ਕਿਵੇਂ ਹੈ ਜੀ? ਗਿਆਨ ਇੰਦਰੀਆਂ ਕਰਕੇ ਅੰਨਾ ਹੈ, ਅੱਖਾਂ ਕਰਕੇ ਅੰਨਾ ਨਹੀਂ ਹੈ, ਅੱਖਾਂ ਕਰਕੇ ਦੇਖ ਰਿਹਾ ਹੈ, ਪਰ ਮਨ ਜਿਹੜਾ ਹੈ ਗਿਆਨ ਤੋਂ ਬਿਨਾਂ ਅਗਿਆਨਤਾ ਦੇ ਵਿੱਚ ਉਲਝਿਆ ਹੋਇਆ ਅੰਨਾ ਹੈ। ਇਸ ਕਰਕੇ ਸੱਚ ਇਹ ਸੱਚ ਨਹੀਂ ਸਮਝ ਰਿਹਾ, ਝੂਠ ਦੇ ਵਿੱਚ ਇੰਨਾ ਫਸਿਆ ਵੀ ਅੰਨਾ ਹੋਇਆ, ਠੋਕਰਾਂ ਖਾਂਦਾ ਫਿਰਦਾ, ਡਿੱਗਦਾ ਫਿਰਦਾ, ਕਿਤੇ ਕਾਸ 'ਚ ਵੱਜਦਾ, ਕਿਤੇ ਕਾਸ 'ਚ ਵੱਜਦਾ। ਅੰਨਾ ਬੰਦਾ ਜਿਵੇਂ ਤੁਸੀਂ ਵੇਖੋ ਬਹੁਤਾ ਚੱਲ ਹੀ ਨਹੀਂ ਸਕਦਾ, ਬਸ ਥੋੜੇ ਬਹੁਤੇ ਦਾਇਰੇ ਦੇ ਵਿੱਚ ਰਹਿੰਦਾ ਉਹ। ਜੇ ਕੋਈ ਜਾਏਗਾ ਤਾਂ ਉਹਨੂੰ ਫੜ ਕੇ ਕੋਈ ਲੈ ਕੇ ਜਾਏਗਾ, ਉਹ ਜਿੱਧਰ ਮਰਜ਼ੀ ਲਿਜਾ ਸਕਦਾ ਫੜਨ ਵਾਲਾ ਬੰਦਾ। ਐਸੇ ਤਰ੍ਹਾਂ ਅਸੀਂ ਵੀ ਗਿਆਨ ਜਿੰਨਾ ਕੁ ਗਿਆਨ ਦੇ ਬਾਬਤ ਆਪਾਂ ਕਹਿ ਲਈਏ ਵੀ ਅਸੀਂ ਗਿਆਨ ਪੱਖੋਂ ਬਹੁਤ ਘੱਟ ਅਸੀਂ ਗਿਆਨ ਨੂੰ ਵਿਚਾਰਿਆ, ਅੰਨਿਆਂ ਵਾਂਗ। ਜਿਵੇਂ ਸਾਨੂੰ ਕੋਈ ਫੜ ਕੇ ਜਿੱਧਰ ਲੈ ਜਾਂਦਾ, ਬਾਂਹ ਫੜ ਕੇ, ਉਂਗਲ ਫੜ ਕੇ ਅਸੀਂ ਉਧਰ ਨੂੰ ਤੁਰ ਪੈਂਦੇ ਹਾਂ। ਗੁਰੂ ਪਾਤਸ਼ਾਹ ਜੀ ਦੀ ਬਾਣੀ ਦਾ ਸ਼ਬਦ ਸਾਨੂੰ ਮਨ ਨੂੰ ਸੋਝੀ ਬਖਸ਼ਦਾ ਹੈ, ਮਨ ਨੂੰ ਇਦਾਂ ਕਹਿ ਲਓ ਵੀ ਅੱਖਾਂ ਦੇ ਰਿਹਾ ਹੈ। ਗੁਰੂ ਸਾਨੂੰ ਅੱਖ ਦੇ ਰਿਹਾ ਹੈ ਸਮਝਣ ਵਾਲੀ, ਮੱਤ ਦੇ ਰਿਹਾ ਹੈ। ਮਨ ਦੀ ਅੱਖ ਕਿਹੜੀ ਹੈ ਜੀ? ਸਮਝ। ਮਨ ਦੇ ਇਦਾਂ ਅੱਖਾਂ ਨਹੀਂ, ਤਨ ਦੇ ਲੱਗੀਆਂ ਹੋਈਆਂ ਨੇ ਅੱਖਾਂ। ਤਨ ਰਾਹੀਂ ਦੇਖ ਕੇ ਅਸੀਂ ਮਨ ਤੱਕ, ਗਿਆਨ ਇੰਦਰੀਆਂ ਤੱਕ ਇਹ ਜਿਹੜੀ ਹੈ ਮੱਤ ਬੁੱਧ ਇਦਾਂ ਕਹਿ ਲਓ ਵੀ ਅਸੀਂ ਪਹੁੰਚਾਉਂਦੇ ਹਾਂ। ਪਰ ਜਿਹੜਾ ਮਨਮੁਖ ਮਨ ਤੱਕ ਗਿਆਨ ਨਹੀਂ ਲੈ ਕੇ ਗਿਆ, ਮਨਮੁਖ ਮਨ ਤਨ ਅੰਧ ਹੈ। ਪਹਿਲਾਂ ਮਨ ਆਇਆ ਫਿਰ ਤਨ ਆਇਆ। ਮਨਮੁਖ ਮਨ ਤਨ ਅੰਧ ਹੈ। ਜਦੋਂ ਮਨ ਅੰਧਾ ਹੈ ਤਾਂ ਤਨ ਵੀ ਅੰਧੇ ਕੰਮ ਕਰਦਾ ਹੈ, ਕਿਉਂਕਿ ਮਨ ਨੂੰ ਸੋਝੀ ਨਹੀਂ ਹੈ। ਮਨ ਤਨ ਅੰਧ ਹੈ ਤਿਸ ਨੂੰ ਠੌਰ ਨਾ ਠਾਉ। ਕਹਿੰਦੇ ਉਸ ਨੂੰ ਕੋਈ ਥਾਂ ਨਹੀਂ ਸੁੱਝਦਾ, ਮਤਲਬ ਕੋਈ ਟਿਕਾਣਾ ਨਹੀਂ ਲੱਭ ਰਿਹਾ ਆਤਮਿਕ ਸ਼ਾਂਤੀ ਵਾਸਤੇ। ਦਰ ਦਰ ਤੇ ਠੋਕਰਾਂ ਖਾਂਦਾ ਫਿਰਦਾ, ਜ਼ਿੰਦਗੀ ਗੁਜ਼ਾਰ ਦਿੰਦਾ, ਅਸਲ ਆਨੰਦ ਕਿਤੋਂ ਨਹੀਂ ਮਿਲਦਾ। ਉਹ ਮਿਲਣਾ ਸਮਝ ਦੇ ਨਾਲ, ਗਿਆਨ ਦੇ ਨਾਲ, ਸ਼ਬਦ ਦੀ ਵਿਚਾਰ ਦੇ ਨਾਲ, ਜਿਹੜਾ ਆਪਾਂ ਨੂੰ ਸੌਖਾ ਪ੍ਰਾਪਤ ਹੋ ਚੁੱਕਿਆ। ਇਹ ਕੀਮਤ ਵੀ ਉਹੀ ਉਹ ਜਾਣਦੇ ਨੇ। ਜਿਵੇਂ ਸਤਿਗੁਰੂ ਜੀ ਜ਼ਿਕਰ ਕਰਵਾਉਂਦੇ ਨੇ ਨਾ, ਰੋਜ਼ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਆ ਗੁਰਬਾਣੀ ਦਾ ਗਿਆਨ ਅੰਮ੍ਰਿਤ ਗੁਰੂ ਦੇ ਕੋਲੋਂ ਸਾਨੂੰ ਮਿਲ ਰਿਹਾ ਹੈ। ਇਸ ਕਰਕੇ ਸਤਿਗੁਰੂ ਜੀ ਇਹਨਾਂ ਪੰਕਤੀਆਂ ਦੇ ਵਿੱਚ ਜ਼ਿਕਰ ਕਰਦੇ ਨੇ, ਬਹੁ ਜੋਨੀ ਭੌਂਦਾ ਫਿਰੈ ਜਿਉ ਛੁੰਝੈ ਕਰ ਘਾਉ। ਪਿਛਲੇ ਸਮਿਆਂ ਦੇ ਵਿੱਚ ਕਾਂ ਬਹੁਤ ਹੁੰਦੇ ਸੀ, ਅੱਜ ਬਹੁਤ ਘਟ ਚੁੱਕੇ ਨੇ। ਸਮੇਂ ਦੇ ਜਿਹੜੀ ਹੈ ਚਾਲ ਦੇ ਨਾਲ ਕੁਦਰਤ ਦੇ ਵਿੱਚ ਬਹੁਤ ਬਦਲਾਅ ਆ ਰਿਹਾ ਹੈ, ਆਉਂਦਾ ਰਹੇਗਾ ਵੀ। ਜਿਵੇਂ ਕਹਿੰਦੇ ਕੋਈ ਕਾਂ ਕਿਸੇ ਘਰ ਦੇ ਵਿੱਚ ਗਿਆ ਹੋਵੇ, ਪਰ ਉੱਥੇ ਖਾਣ ਨੂੰ ਕੁਝ ਨਾ ਮਿਲਿਆ ਹੋਵੇ, ਉਹ ਘਰ ਸੁੰਨਾ ਹੋਵੇ। ਬਹੁਤ ਜੋਨੀ ਭੌਂਦਾ ਫਿਰੇ ਜਿਉਂ ਸੁੰਨੈ ਘਰ ਕਾਉ। ਕਹਿੰਦੇ ਇਹ ਅੰਧ ਦੇ ਵਿੱਚ ਅਨੇਕਾਂ ਭਟਕਣਾ ਦੇ ਵਿੱਚ, ਬਹੁਤ ਜੂਨਾ ਕੀ ਹੈ, ਮਨ ਇੱਧਰ ਉੱਧਰ ਡੋਲਦਾ ਰਹਿੰਦਾ। ਮਨ ਕਰਕੇ ਜੂਨ, ਜਨਮ ਮਰਨ ਇੱਕ ਤਨ ਕਰਕੇ ਹੈ, ਇੱਕ ਸਾਡਾ ਮਨ ਕਰਕੇ ਹੈ, ਸੁਰਤ ਕਰਕੇ ਹੈ। ਕਹਿੰਦੇ ਮਨ ਨੂੰ ਸੋਝੀ ਨਹੀਂ ਆ ਰਹੀ, ਭਟਕਦਾ ਫਿਰਦਾ ਹੈ, ਜੋਨੀਆਂ ਦੇ ਵਿੱਚ ਭੌਂਦਾ ਫਿਰਦਾ ਹੈ। ਜਿਉਂ ਸੁੰਨੈ ਘਰ ਕਾਉ, ਕਿਤੋਂ ਵੀ ਇਹਨੂੰ ਕੋਈ ਇਦਾਂ ਕਹ ਲਓ ਵੀ ਆਤਮਿਕ ਸ਼ਾਂਤੀ ਦੇਣ ਦੇ ਲਈ ਇਹਨੂੰ ਕਿਤੋਂ ਵੀ ਕੋਈ ਚੋਗਾ ਨਹੀਂ ਮਿਲ ਰਿਹਾ, ਕੁਝ ਖਾਣ ਨੂੰ ਨਹੀਂ ਮਿਲ ਰਿਹਾ, ਸਿਰਫ ਇੱਧਰ ਗਿਆ ਉੱਧਰ ਗਿਆ ਭੌਂਦਾ ਫਿਰ ਰਿਹਾ ਹੈ। ਜਿਵੇਂ ਸੁੰਨੇ ਘਰ ਦੇ ਵਿੱਚ ਇੱਕ ਕਾਂ ਜਾਂਦਾ ਹੈ, ਉੱਥੋਂ ਉਹਨੂੰ ਕੁਝ ਨਹੀਂ ਮਿਲਦਾ। ਇਹ ਉਦਾਹਰਨ ਹੈ ਗੁਰੂ ਪਾਤਸ਼ਾਹ ਜੀ ਨੇ ਵਰਤੀ। ਜਿਵੇਂ ਸਾਡੇ ਵਿਆਹ ਸ਼ਾਦੀ ਪਿਛਲੇ ਸਮਿਆਂ ਦੇ ਵਿੱਚ ਅਸੀਂ ਘਰ ਦੇ ਵਿੱਚ ਕਰਦੇ ਸਾਂ, ਜਦੋਂ ਸਾਰਾ ਸਾਡਾ ਸਮਾਗਮ ਨਿਬੜ ਜਾਂਦਾ, ਭਾਂਡਾ ਠੀਕਰ ਕੜਾਹੀਆਂ ਵਗੈਰਾ ਤੁਸੀਂ ਕਿਤੇ ਵੇਖਿਆ ਹੋਵੇਗਾ ਵਿਹੜੇ ਦੇ ਵਿੱਚ ਪਈਆਂ ਨੇ, ਤਾਂ ਬਹੁਤ ਸਾਰੇ ਕਾਂ ਆ ਜਾਂਦੇ ਸੀ, ਕਿਉਂ ਕੁਝ ਨਾ ਕੁਝ ਖਾਣ ਦੇ ਲਈ ਕੁਝ ਉਹਨਾਂ ਨੂੰ ਮਿਲ ਰਿਹਾ ਸੀ। ਅਸੀਂ ਨੇੜੇ ਜਾਂਦੇ ਫਿਰ ਉੱਡ ਜਾਂਦੇ, ਫਿਰ ਉਹ ਆ ਕੇ ਬੈਠ ਜਾਂਦੇ, ਕਿਉਂਕਿ ਕੁਝ ਮਿਲ ਰਿਹਾ ਉਹਨਾਂ ਨੂੰ। ਪਰ ਜਿੱਥੋਂ ਉਹਨਾਂ ਨੂੰ ਕੁਝ ਮਿਲ ਹੀ ਨਹੀਂ ਰਿਹਾ ਤਾਂ ਉੱਥੋਂ ਉੱਡ ਕੇ ਫਿਰ ਦੂਜੇ ਘਰ ਦੇ ਵਿੱਚ ਜਾਂਦਾ। ਐਸੇ ਤਰ੍ਹਾਂ ਕਹਿੰਦੇ ਮਨੁੱਖ ਦੀ ਹਾਲਤ ਹੈ, ਇਹਨੂੰ ਅਸਲ ਸਮਝ ਮਿਲ ਨਹੀਂ ਰਹੀ ਜਿਹੜੀ ਮਨ ਨੂੰ ਸ਼ਾਂਤੀ ਦੇਣ ਵਾਲੀ ਹੈ। ਇਹ ਕੁਝ ਸਮਾਂ ਕਿਤੇ ਜਾਂਦਾ, ਕੁਝ ਸਮਾਂ ਕਿਤੇ ਜਾਂਦਾ, ਇੱਥੋਂ ਤੱਕ ਧਰਮ ਬਦਲਦਾ ਤੁਰਿਆ ਫਿਰਦਾ, ਕਿਉਂਕਿ ਗਿਆਨ ਤੋਂ ਸੱਖਣਾ ਮਨੁੱਖ ਹੈ। ਜਿਹੜੇ ਨੂੰ ਸਮਝ ਆ ਗਈ ਹੈ ਉਹ ਮਨੁੱਖ ਕਿਤੇ ਡੋਲਦਾ ਨਹੀਂ ਹੈ, ਉਹ ਏਦਾਂ ਭੌਂਦਾ ਨਹੀਂ ਫਿਰਦਾ ਜਿਵੇਂ ਸਤਿਗੁਰੂ ਜੀ ਇਸ ਸ਼ਬਦ ਦੇ ਵਿੱਚ ਕਹਿ ਰਹੇ ਨੇ, ਬਹੁ ਜੋਨੀ ਭੌਂਦਾ ਫਿਰੈ ਜਿਉ ਸੁੰਨੈ ਘਰ ਕਾਉ, ਗੁਰਮਤਿ ਘਟ ਚਾਨਣਾ ਸ਼ਬਦ ਮਿਲੈ ਹਰ ਨਾਉ।
ਵੇਖੋ, ਨੌ ਦੀ ਗੱਲ ਮੈਂ ਫਿਰ ਚੇਤੇ ਕਰਾਂ, ਕਿਉਂਕਿ ਗੁਰੂ ਪਾਤਸ਼ਾਹ ਜੀ ਸਾਨੂੰ ਜਿਹੜੇ ਸ਼ਬਦ ਦੇ ਵਿੱਚ ਜਿੱਦਾਂ ਦੀ ਗੱਲ ਹੈ ਨਾ, ਜਿਉਂ ਬੁਲਾਵੇ ਤਿਉ ਬੋਲੇ ਸੁਆਮੀ ਕੁਦਰਤ ਕਵਨ ਹਮਾਰੀ, ਜਿਵੇਂ ਸ਼ਬਦ ਦੀਆਂ ਪੰਕਤੀਆਂ ਨੇ ਉਵੇਂ ਹੀ ਆਪਾਂ ਨੂੰ ਵਿਚਾਰਨਾ ਵਿਚਾਰ ਬਣਦਾ। ਇੱਥੇ ਵੀ ਸਤਿਗੁਰੂ ਜੀ ਨੇ ਨੌ ਦੀ ਗੱਲ ਫਿਰ ਕਰ ਦਿੱਤੀ। ਜਿਹੜਾ ਨੌ ਲੈਣ ਦੇ ਲਈ ਅਸੀਂ ਦਰ ਦਰ ਤੇ ਭਟਕਦੇ ਫਿਰਦੇ ਆਂ, ਸੁੰਨੇ ਘਰ ਦੇ ਵਿੱਚ ਜਿਵੇਂ ਕੌਂ ਫਿਰਦਾ, ਇਦਾਂ ਸਤਿਗੁਰੂ ਜੀ ਨੇ ਸਮਝ ਇੱਥੇ ਬਖਸ਼ੀ ਹੈ। ਕਹਿੰਦੇ ਇਹ ਚਾਨਣ ਗੁਰਮਤ ਦੇ ਨਾਲ ਹੋਣਾ, ਗੁਰੂ ਦੀ ਦਿੱਤੀ ਮੱਤ ਦੇ ਨਾਲ ਤੇਰੇ ਮਨ ਦੇ ਅੰਦਰ ਚਾਨਣ ਹੋਣਾ। ਗੁਰਬਾਣੀ ਇਸ ਜੱਗ ਮੈਂ ਚਾਨਣ, ਕਿਤੇ ਆਪਾਂ ਸ਼ਬਦ ਪੜ੍ਹਦੇ ਆ, ਗੁਰਬਾਣੀ ਕੀ ਹੈ? ਸ਼ਬਦ ਗਿਆਨ ਇਸ ਜੱਗ ਦੇ ਵਿੱਚ ਚਾਨਣ ਕਰਨ ਵਾਲੀ ਹੈ। ਕਰਮ ਵਸੈ ਮਨ ਆਏ, ਕਹਿੰਦੇ ਜੇ ਕੋਈ ਮਨੁੱਖ ਇਸ ਗੱਲ ਨੂੰ ਸਮਝ ਲਵੇ, ਕਰਮ ਕਰੇ, ਮਤਲਬ ਇਹ ਕੰਮ ਕਰੇ, ਗੁਰਬਾਣੀ ਨੂੰ ਵਿਚਾਰੇ, ਸਮਝੇ, ਤਾਂ ਮਨ ਮੰਨੇਗਾ। ਕਿਉਂਕਿ ਜਦੋਂ ਰੋਜ਼ ਅਸੀਂ ਵਿਚਾਰ ਕਰਦੇ ਹਾਂ ਕਿਸੇ ਗੱਲ ਨੂੰ, ਮਨ ਸਮਝਦਾ ਹੈ, ਕਿਤੇ ਨਾ ਕਿਤੇ ਜਾ ਕੇ ਤੇ ਜ਼ਰੂਰ ਮਨ ਤੇ ਗੱਲ ਲੱਗਦੀ ਹੈ ਵੀ ਹਾਂ, ਸਤਿਗੁਰੂ ਜੀ ਰੋਜ਼ ਸਾਨੂੰ ਬਖਸ਼ਿਸ਼ ਕਰ ਰਹੇ ਨੇ। ਇਹ ਗੁਰਮਤ ਦੇ ਨਾਲ ਸਾਡੇ ਘਟ ਦਾ ਅਰਥ ਹੁੰਦਾ ਜੀ ਅੰਦਰ ਹਿਰਦਾ, ਗੁਰਮਤੀ ਘਟ ਚਾਨਣਾ, ਕਹਿੰਦੇ ਹਿਰਦੇ ਦੇ ਵਿੱਚ ਚਾਨਣ ਗੁਰਮਤ ਦੇ ਨਾਲ ਹੋਣਾ। ਇੱਥੋਂ ਵੀ ਕਲੀਅਰ ਹੋ ਰਿਹਾ ਵੀ ਇਹ ਹਨੇਰਾ ਅੰਦਰ ਦੀ ਗੱਲ ਕਰ ਰਹੇ ਨੇ ਸਤਿਗੁਰੂ। ਮਾਇਆ ਦੇ ਮੋਹ ਦੇ ਵਿੱਚ ਬੰਦਾ ਅੰਨਾ ਹੈ, ਮਨਮੁਖ ਮਨ ਤਨ ਅੰਧ ਹੈ, ਤਿਸਨੋ ਠੌਰ ਨਾ ਠਾਉ, ਬਹੁ ਜੋਨੀ ਭੌਂਦਾ ਫਿਰੈ, ਜਿਉ ਸੁਣਨੈ ਘਰ ਕਾਉ, ਗੁਰਮਤੀ ਘਟ ਚਾਨਣਾ, ਸ਼ਬਦ ਮਿਲੈ ਹਰ ਨਾਉ। ਤਿੰਨੇ ਪੰਕਤੀਆਂ ਹੁਣ ਮੈਂ ਇਕੱਠੀਆਂ ਪੜ੍ਹ ਕੇ ਦੁਬਾਰਾ ਮਨ ਦੇ ਵਿੱਚ ਪਕੜ ਦੇ ਵਿੱਚ ਗੱਲ ਆ ਜਾਂਦੀ ਹੈ। ਸਤਿਗੁਰੂ ਕਹਿੰਦੇ ਜੇ ਚਾਨਣ ਚਾਹਣਾ, ਪਹਿਲੀਆਂ ਦੋ ਪੰਕਤੀਆਂ ਦੇ ਵਿੱਚ ਪਹਿਲੀ ਚ ਹਨੇਰੇ ਦੀ ਗੱਲ ਕਰਕੇ ਫਿਰ ਹਨੇਰੇ ਦੇ ਵਿੱਚ ਕਹਿੰਦੇ ਕਰਦਾ ਕੀ ਹੈ, ਇੱਧਰ ਉੱਧਰ ਫਿਰ ਰਿਹਾ ਭਟਕਦਾ। ਪਰ ਜੇ ਤੂੰ ਚਾਨਣ ਚਾਹਣਾ ਤਾਂ ਗੁਰਮਤ ਦੇ ਵਿੱਚ ਚਾਨਣ ਹੈ। ਗੁਰਮਤੀ ਘਟ ਚਾਨਣਾ, ਤੇਰੇ ਹਿਰਦੇ ਦੇ ਅੰਦਰ ਚਾਨਣ ਹੋਏਗਾ ਗੁਰਮਤ ਦੀ ਰੌਸ਼ਨੀ ਦੇ ਵਿੱਚ ਆ ਕੇ, ਗੁਰੂ ਦੀ ਮੱਤ ਤੇ ਤੁਰਿਆ, ਗੁਰੂ ਦੀ ਮੱਤ ਨੂੰ ਮੰਨਿਆ, ਗੁਰੂ ਦੀ ਬਾਣੀ ਨੂੰ ਸਮਝਿਆ। ਭਾਵ ਕੀ ਬਣਿਆ ਵੀ ਤੈਨੂੰ ਸਹੀ ਜੀਵਨ ਦੀ ਸੂਝ ਮਿਲੇਗੀ। ਨਹੀਂ ਤਾਂ ਤੂੰ ਜੀਵਨ ਆਪਣਾ ਹਨੇਰੇ 'ਚ ਜਿਉਂਦਾ ਹੈ, ਪਰ ਜਦੋਂ ਗੁਰੂ ਦੀ ਮੱਤ ਦੇ ਵਿੱਚ ਆ ਗਿਆ ਤਾਂ ਤੇਰੇ ਜੀਵਨ ਦੇ ਵਿੱਚ ਚਾਨਣ ਹੋ ਜਾਣਾ, ਸਹੀ ਜੀਵਨ ਦੀ ਸੋਝੀ ਹੋ ਜਾਣੀ ਹੈ, ਗੁਰੂ ਦੇ ਸ਼ਬਦ ਦੇ ਵਿੱਚ ਜੁੜਿਆ ਨਾਮ ਦੀ ਪ੍ਰਾਪਤੀ ਹੋ ਜਾਣੀ ਹੈ, ਸਮਝ ਦੀ ਪ੍ਰਾਪਤੀ ਹੋ ਜਾਣੀ ਹੈ। ਗੁਰਮਤੀ ਘਟ ਚਾਨਣਾ, ਗੁਰਮਤ ਦੇ ਨਾਲ ਚਾਨਣ ਹੋਇਆ। ਸ਼ਬਦ ਮਿਲਿਆ ਹਰ ਨਾਉ, ਜਿਹੜਾ ਨਾਉ ਬੰਦਾ ਵੱਖੋ ਵੱਖਰੇ ਨਾਮ ਲੈ ਕੇ ਪੁਕਾਰਦਾ ਹੈ।
ਬੜੇ ਧਿਆਨ ਨਾਲ ਸਮਝਿਓ, ਇਹ ਕੋਈ ਨਿਖੇਧੀ ਨਹੀਂ ਹੈ ਕਿਸੇ ਦੀ ਵੀ ਨਾ ਲਓ ਨਾ, ਪਰ ਗੱਲ ਨੂੰ ਸਮਝਣ ਦਾ ਯਤਨ ਕਰਿਓ। ਮੈਂ ਵੀ ਨਾਮ ਜਪਦੇ ਹਾਂ, ਆਪਾਂ ਵਾਹਿਗੁਰੂ ਬੋਲਦੇ ਹਾਂ, ਕੋਈ ਅੱਲਾ ਬੋਲਦਾ, ਕੋਈ ਰਾਮ ਬੋਲਦਾ, ਅਸੀਂ ਉਸੇ ਨੂੰ ਨਾਮ ਬਣਾਇਆ ਹੋਇਆ। ਪਰ ਗੁਰਬਾਣੀ ਦੇ ਵਿੱਚ ਬਹੁਤ ਸ਼ਬਦ ਇਦਾਂ ਦੇ ਆਉਂਦੇ ਨੇ, ਮੁਖੋਂ ਰਾਮ ਸਭ ਕੋ ਕਹੈ, ਕਹਿਆ ਰਾਮ ਨਾ ਹੋਏ। ਉੱਥੇ ਗੱਲ ਸਤਿਗੁਰੂ ਜੀ ਨੇ ਸਮਝਾਈ ਹੋਈ ਹੈ, ਕਹਿੰਦੇ ਕੱਲਾ ਜੀਭ ਦੇ ਨਾਲ ਕਹਿਣ ਨਾਲ ਇਹ ਗੱਲ ਨਹੀਂ ਜੇ ਬਣਨੀ, ਜਦੋਂ ਤੇਰਾ ਮਨ ਸਮਝ ਗਿਆ ਨਾ ਤਾਂ ਤੇਰੇ ਭੁਲੇਖੇ ਦੂਰ ਹੋਣੇ ਨੇ, ਨਹੀਂ ਤੇ ਫਿਰ ਤੂੰ ਇਹ ਨੌ ਸ਼ਬਦ ਮਿਲੈ, ਸ਼ਬਦ ਦੇ ਵਿੱਚੋਂ ਕੀ ਮਿਲ ਰਿਹਾ ਹੈ? ਸੋਝੀ ਮਿਲ ਰਹੀ ਹੈ ਨਾ, ਗਿਆਨ ਮਿਲ ਰਿਹਾ ਹੈ, ਸਮਝ ਮਿਲ ਰਹੀ ਹੈ। ਕੋਈ ਵੀ ਸ਼ਬਦ ਇੱਕ ਓੰਕਾਰ ਤੋਂ ਲੈ ਕੇ ਤਨ ਮਨ ਥੀਵੈ ਹਰਿਆ ਤੱਕ ਸਾਨੂੰ ਚੰਗਾ ਗਿਆਨ ਬਖਸ਼ ਰਿਹਾ, ਜੀਵਨ ਜਾਂਚ ਬਖਸ਼ ਰਿਹਾ, ਨਾਮ ਦੀ ਗੱਲ ਕਰ ਰਿਹਾ। ਉਸ ਤੋਂ ਅੱਗੇ ਚੌਦਾਂ ਸੌ ਤੀਹ ਅੰਗ ਦੇ ਉੱਪਰ ਰਾਗਮਾਲਾ ਹੈ, ਉਹਦੇ ਵਿੱਚ ਰਾਗਾਂ ਦਾ ਤਤਕਰੇ ਵਾਂਗ ਇੱਕ, ਤਾਂ ਕਰਕੇ ਮੈਂ ਉਨੱਤੀ ਤੱਕ ਬੋਲ ਰਿਹਾ। ਕਈਆਂ ਦੇ ਮਨਾਂ ਦੇ ਵਿੱਚ ਇਹ ਵਿਚਾਰ ਆ ਜਾਏਗੀ। ਜਿਹੜੀ ਨਾਮ ਦੀ ਗੱਲ ਹੈ, ਗਿਆਨ ਦੀ ਗੱਲ ਹੈ, ਸਮਝ ਦੀ ਗੱਲ ਹੈ, ਗੁਰੂ ਪਾਤਸ਼ਾਹ ਜੀ ਦੀ ਬਾਣੀ ਇਦਾਂ ਕਹ ਲਓ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਨੂੰ ਹਰੇਕ ਸ਼ਬਦ ਚੋਂ ਸੋਝੀ ਮਿਲ ਰਹੀ ਹੈ। ਸ਼ਬਦ ਮਿਲੇ ਹਰ ਨਾਉ, ਹਰ ਨਾਉ ਹਰੀ ਦੇ ਗਿਆਨ ਦੀ ਗੱਲ, ਹਰ ਨਾਉ ਪ੍ਰਮਾਤਮਾ ਦੇ ਨਾਮ ਦੀ ਗੱਲ। ਤਾਂ ਕਰਕੇ ਮੈਂ ਬੋਲ ਰਿਹਾ ਵੀ ਨਾਮ ਦੀ ਗੱਲ ਜਿਹੜੀ ਹੈ ਭਾਈ, ਇੱਕ ਓੰਕਾਰ ਤੋਂ ਲੈ ਕੇ ਅਖੀਰ ਤੱਕ ਆਪਾਂ ਪੜ੍ਹਦੇ ਆ ਨਾ, ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਗੁਰੂ ਜੀ ਬਖਸ਼ਿਸ਼ ਕਰਨ। ਅਗਲਾ ਬੰਦ ਹੈ, ਤ੍ਰੈ ਗੁਣ ਵਿਖਿਆ ਅੰਧ ਹੈ ਮਾਇਆ ਮੋਹ ਗਵਾਰ, ਲੋਭੀ ਅਣ ਕੋ ਸੇਵਦੇ ਪੜ ਵੇਦਾਂ ਕਰੈ ਪੁਕਾਰ, ਵਿਖਿਆ ਅੰਦਰ ਪਚ ਮੂਏ ਨਾ ਉਰਵਾਰ ਨਾ ਪਾਰ। ਸਤਿਗੁਰੂ ਜੀ ਨੇ ਇਹ ਧਰਮੀ ਬੰਦਿਆਂ ਨੂੰ ਇਹਨਾਂ ਸ਼ਬਦਾਂ ਦੇ ਵਿੱਚ ਜ਼ਿਕਰ ਕੀਤਾ ਹੈ, ਤ੍ਰੈ ਗੁਣ ਵੇਖਿਆ ਅੰਧ ਹੈ ਮਾਇਆ ਮੋਹ ਗਵਾਰ। ਤ੍ਰੈ ਗੁਣ ਤਿੰਨ ਕੀਨੇ, ਰਜੋ ਗੁਣ, ਸਤੋ ਗੁਣ, ਤਮੋ ਗੁਣ, ਇਹ ਮਾਇਆ ਦੇ ਨਾਮ ਨੇ। ਖੈਰ ਆਪਾਂ ਸਮੇਂ 'ਚ ਸੀਮਿਤ ਰਹੀਏ, ਸ਼ਬਦ ਦੀ ਵਿਚਾਰ ਪੂਰੀ ਕਰਨੀ ਹੈ, ਭਾਵ ਤੁਸੀਂ ਸਮਝ ਲਓਗੇ। ਕਹਿੰਦੇ ਇਹ ਮੋਹ ਦੇ ਵਿੱਚ ਫਸੇ ਹੋਏ ਨੇ। ਇਦਾਂ ਕਹਿ ਲਓ ਗਵਾਰ ਦਾ ਮਤਲਬ ਵੀ ਹਨੇਰਾ ਹੁੰਦਾ ਹੈ, ਇਦਾਂ ਕਹਿ ਲਓ ਬਹੁਤ ਜ਼ਿਆਦਾ ਹਨੇਰਾ ਹੁੰਦਾ ਹੈ। ਇੱਕ ਤੇ ਕਈ ਵਾਰੀ ਹੁੰਦਾ ਨਾ ਵੀ ਆਪਾਂ ਕਹਿੰਦੇ ਆ ਵੀ ਸਿਆਣਤ ਨਹੀਂ ਸੀ ਆਉਂਦਾ ਬੰਦਾ, ਵੀ ਮੂੰਹ ਹਨੇਰਾ ਜਾ ਸੀ, ਇਦਾਂ ਕਹਿ ਲੈਂਦੇ ਨਾ। ਇੱਕ ਆਪਾਂ ਬਿਲਕੁਲ ਘੁੱਪ ਹਨੇਰੇ ਦੀ ਗੱਲ ਕਰ ਲੈਂਦੇ ਆ ਵੀ ਜਿੱਥੇ ਕੁਝ ਦਿਸਦਾ ਹੀ ਨਹੀਂ ਹੈ, ਪਤਾ ਹੀ ਨਹੀਂ ਲੱਗਦਾ। ਤ੍ਰੈ ਗੁਣ ਵੇਖਿਆ ਅੰਧ ਹੈ ਮਾਇਆ ਮੋਹ ਗਵਾਰ। ਕਹਿੰਦੇ ਮਾਇਆ ਦੇ ਮੋਹ ਦਾ ਇੰਨਾ ਹਨੇਰਾ, ਇਹਨੂੰ ਸੱਚ ਦਿਸ ਨਹੀਂ ਰਿਹਾ, ਭਾਵ ਅੰਨਾ ਹੋਇਆ ਪਿਆ ਮਾਇਆ ਦੇ ਮੋਹ ਦੇ ਵਿੱਚ, ਹਨੇਰੇ ਦੇ ਵਿੱਚ ਚਾਰ ਚੁਫੇਰੇ ਇਹਨੂੰ ਕੁਝ ਵੀ ਨਜ਼ਰ ਨਹੀਂ ਆ ਰਿਹਾ। ਲੋਭੀ ਅਣ ਕੋ ਸੇਵਦੇ ਪੜ ਵੇਦਾਂ ਕਰੇ ਪੁਕਾਰ। ਅਣ ਕੋ, ਅਣ ਦਾ ਮਤਲਬ ਹੁੰਦਾ ਵੀ ਕਿਸੇ ਹੋਰ ਨੂੰ।
ਲੋਭੀ ਅੰਨ ਕੋ ਸੇਵਦੇ, ਪੜ ਵੇਦਾਂ ਕਰੈ ਪੁਕਾਰ। ਪੜਦਾ ਮਤਲਬ ਪੜ੍ਹ ਕੇ, ਵੇਦਾਂ ਦਾ ਅਰਥ ਮੈਂ ਕਵਾਂਗਾ ਵੀ ਧਾਰਮਿਕ ਗ੍ਰੰਥ। ਇੱਕ ਤੇ ਚਾਰ ਵੇਦ ਨੇ, ਪਰ ਜਦੋਂ ਅਸੀਂ ਬਹੁ ਵਚਨ ਦੇ ਵਿੱਚ ਗੱਲ ਆਉਂਦੀ ਹੈ ਨਾ, ਤਾਂ ਉੱਥੇ ਇਹ ਵੀ ਭਾਵ ਬਣਦਾ ਵੀ ਧਾਰਮਿਕ ਪੁਸਤਕਾਂ, ਉਹਨਾਂ ਨੂੰ ਧਾਰਮਿਕ ਪੁਸਤਕਾਂ ਦੇ ਨਾਮ ਨੇ ਵੱਖੋ ਵੱਖਰੇ ਹਰ ਇੱਕ ਦੇ। ਸਤਿਗੁਰੂ ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਮਨੁੱਖ ਚੰਗੇ ਗਿਆਨ ਨੂੰ ਪੜਨ ਵਾਲੇ ਵੀ ਲੋਭ ਚ ਉਲਝੇ ਪਏ ਨੇ, ਮਾਇਆ ਦੇ ਮੋਹ ਦੇ ਵਿੱਚ ਉਲਝੇ ਪਏ ਨੇ। ਆਪਾਂ ਰੋਜ਼ ਪੜ੍ਹਦੇ ਆ ਨਾ, ਤੱਤ ਦੀ ਸਾਰ ਨਹੀਂ ਜਾਣ ਰਹੇ। ਕਹਿੰਦੇ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ, ਤੱਤੈ ਸਾਰ ਨਾ ਜਾਣੀ, ਤੱਤੈ ਸਾਰ ਨਾ ਜਾਣੀ ਗੁਰੂ ਬਾਝੋਂ ਤੱਤੈ ਸਾਰ ਨਾ ਜਾਣੀ, ਤਿਹੀ ਗੁਣੀ ਸੰਸਾਰ ਭਰਮ ਸੁੱਤਾ। ਉੱਥੇ ਵੀ ਇਹ ਤਿੰਨਾਂ ਗੁਣਾਂ ਦੀ ਗੱਲ ਕੀਤੀ ਹੈ। ਸੁੱਤਿਆਂ ਰੈਣ ਵਿਹਾਣੀ ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ, ਬੋਲੇ ਅੰਮ੍ਰਿਤ ਬਾਣੀ। ਕਹਿੰਦੇ ਉਹ ਫਿਰ ਸੱਚ ਬੋਲਣ ਲੱਗੇ। ਅੰਮ੍ਰਿਤ ਦਾ ਅਰਥ ਸੱਚ, ਬਾਣੀ ਬੋਲਦੇ ਨੇ ਮਤਲਬ ਸੱਚੀ ਬਾਣੀ। ਕਹਿੰਦੇ ਉਹ ਫਿਰ ਸੱਚ ਬੋਲਣ ਲੱਗੇ ਨੇ ਵਿਰਲੇ ਗੁਰਮੁਖ ਪਿਆਰੇ, ਜਿਹੜੇ ਗੁਰੂ ਦੀ ਕਿਰਪਾ ਦੇ ਨਾਲ ਜਾਗ ਗਏ। ਜਾਗਣਾ ਇਹ ਨਹੀਂ ਹੈ ਵੀ ਅਸੀਂ ਅੰਮ੍ਰਿਤ ਵੇਲੇ ਇੱਕ ਤਾਂ ਜਾਗਣਾ ਇਹ ਹੈ, ਇੱਕ ਮਨ ਕਰਕੇ ਜਾਗਣਾ। ਅਸੀਂ ਰੋਜ਼ ਇਦਾਂ ਤੇ ਜਾਗਦੇ ਹਾਂ, ਗੁਰੂ ਦੀ ਕਿਰਪਾ ਇਹ ਵੀ ਸਮਾਂ ਸੰਭਾਲਣਾ ਚਾਹੀਦਾ, ਪਰ ਮਨ ਕਰਕੇ ਅਸੀਂ ਸੁੱਤੇ ਨਾ ਰਹਿ ਜਾਈਏ, ਮਨ ਕਰਕੇ ਵੀ ਜਾਗੀਏ। ਜਾਗ ਲਿਓ ਰੇ ਮਨਾ ਜਾਗ ਰਹੇ ਹੋ, ਕਹਾਂ ਗਾਫਲ ਸੋਇਆ। ਸਤਿਗੁਰੂ ਜੀ ਨੇ ਮਨ ਨੂੰ ਹਲੂਰਨੇ ਦੇ ਦੇ ਕੇ ਬਾਣੀ ਜਗਾਉਂਦੀ ਹੈ ਮਨ ਨੂੰ, ਪਰ ਜਦੋਂ ਮਨ ਇੱਧਰਲੀ ਨੀਂਦ ਚੋਂ ਜਾਗਦਾ ਤਾਂ ਜਗਾਉਣ ਵਾਲਾ ਇੱਕ ਵਾਰੀ ਉਹਨੂੰ ਬੜਾ ਬੁਰਾ ਲੱਗਦਾ। ਇਹ ਸੱਚ ਹੈ। ਬਹੁਤਿਆਂ ਨੂੰ ਤੁਸੀਂ ਦੇਖੋ, ਜਦੋਂ ਅਸੀਂ ਤਨ ਕਰਕੇ ਵੀ ਸੁੱਤੇ ਪਏ ਆ, ਸਾਨੂੰ ਜਗਾਉਣ ਵਾਲਾ, ਸਾਨੂੰ ਉਠਾਉਣ ਵਾਲਾ, ਜਦੋਂ ਅਸੀਂ ਗੂੜੀ ਨੀਂਦ 'ਚ ਸੁੱਤੇ ਹੋਈਏ ਸਾਨੂੰ ਉਹ ਪਹਿਲਾਂ ਬੁਰਾ ਲੱਗਦਾ ਹੈ, ਪਰ ਜਦੋਂ ਸਮਝ ਲੱਗਦੀ ਹੈ ਵੀ ਟਾਈਮ ਹੋ ਗਿਆ, ਮੈਂ ਫਲਾਣੇ ਥਾਂ ਤੇ ਗੱਡੀ ਫੜਨੀ ਹੈ ਜਾਂ ਇੱਧਰ ਆਹ ਕੰਮ ਤੇ ਜਾਣਾ ਹੈ, ਡਿਊਟੀ ਤੇ ਜਾਣਾ ਹੈ ਜਾਂ ਕਿਤੇ ਵੀ ਕੋਈ ਕਾਰਜ ਕਰਨਾ ਹੈ, ਤਾਂ ਉਹਨੂੰ ਚੰਗਾ ਲੱਗੇਗਾ ਵੀ ਚੰਗਾ ਕੀਤਾ ਤਾਂ ਜਗਾਤਾ, ਨਹੀਂ ਤੇ ਮੈਂ ਫਿਰ ਲੇਟ ਹੋ ਜਾਂਦਾ, ਮੈਨੂੰ ਤਾਂ ਨੀਂਦ ਹੀ ਬਹੁਤ ਜ਼ਿਆਦਾ ਆ ਗਈ ਸੀ। ਇਹੀ ਕਾਰਨ ਹੈ ਜਦੋਂ ਗੁਰਬਾਣੀ ਨੂੰ ਬੰਦਾ ਇੱਕ ਵਾਰੀ ਸੁਣਦਾ ਹੈ, ਇਹ ਸਹਿਜ ਸੀਣਤਾ ਨਾਲ ਆਪਾਂ ਗੁਰਬਾਣੀ ਦੀ ਗੱਲ ਨੂੰ ਕਰਦੇ ਰਹੀਏ, ਮਨ ਸੁੱਤਾ ਜਿਹੜੇ ਦਾ ਉਹ ਇੱਕ ਵਾਰੀ ਭੜਕਦਾ ਜ਼ਰੂਰ ਹੈ, ਕਿਉਂਕਿ ਨੀਂਦ ਗਾਫਲਤਾ ਦੀ ਆਈ ਪਈ ਹੈ। ਲੋਭ ਦੇ ਵਿੱਚ ਇੰਨਾ ਸੁੱਤਾ ਪਿਆ, ਪੜਦਾ ਧਾਰਮਿਕ ਗ੍ਰੰਥਾਂ ਨੂੰ ਹੈ। ਹੁਣ ਆਹ ਪੰਕਤੀਆਂ ਸੁਣ ਕੇ ਸਾਡੇ ਗ੍ਰੰਥੀ ਰਾਗੀ ਵੀਰ ਵੀ ਬਹੁਤ, ਮੈਨੂੰ ਲੱਗਦਾ ਵੀ ਕਈ ਵਾਰੀ ਜਿਹੜੇ ਗਾਫਲਤਾ ਦੀ ਨੀਂਦ 'ਚ ਸੁੱਤੇ ਨੇ, ਉਹਨਾਂ ਨੂੰ ਵੀ ਇਹ ਬਚਨ ਚੰਗੇ ਨਹੀਂ ਲੱਗਣੇ। ਅਸੀਂ ਗੁਰੂ ਦੀ ਬਾਣੀ ਦੇ ਓਟ ਆਸਰੇ ਨਾਲ ਕਿੱਡੀਆਂ ਕਿੱਡੀਆਂ ਬੁਲੰਦੀਆਂ ਤੇ ਗਏ ਹਾਂ। ਬਹੁਤ ਦੇਖੀਦਾ, ਕੋਠੀਆਂ, ਜਾਇਦਾਦਾਂ, ਜ਼ਮੀਨਾਂ, ਉੱਚੀਆਂ ਗੱਡੀਆਂ, ਸਭ ਕੁਝ ਮਹਿੰਗੇ ਪਦਾਰਥ ਸੰਗਤ ਨੇ ਸਾਨੂੰ ਭੇਟ ਕੀਤੇ। ਕਰਨਾ ਵੀ ਚਾਹੀਦਾ, ਮੈਂ ਨਹੀਂ ਕਹਿੰਦਾ, ਕਿਉਂਕਿ ਕਲਾਕਾਰਾਂ ਦੀ ਅਸੀਂ ਆਰਕੈਸਟਰਾ ਦੀ ਗੰਦ ਦੇ ਵਿੱਚ ਅਸੀਂ ਬਹੁਤ ਪੈਸਾ ਵਾਰਦੇ ਆ। ਪਰ ਮੈਂ ਜਿਹੜੀ ਮੇਨ ਗੱਲ ਕਰਨੀ ਚਾਹਣਾ ਵੀ ਅਸੀਂ ਗੁਰੂ ਦੀ ਬਾਣੀ ਦੀ ਵਿਚਾਰ, ਪਿਓਰ ਗੁਰਬਾਣੀ ਦੀ ਵਿਚਾਰ ਅਸੀਂ ਸੰਗਤ ਨੂੰ ਸੁਣਾਈ ਹੈ।
ਅਸੀਂ ਸੰਗਤ ਦਾ ਮੁੱਖ ਵੇਖ ਕੇ ਗੱਲ ਕੀਤੀ ਹੈ। ਤੁਸੀਂ ਜਿੱਥੇ ਕੋਈ ਵਿਰਲਾ ਪ੍ਰਚਾਰਕ ਹੋਏਗਾ, ਜਿਹੜਾ ਇਦਾਂ ਦਾ ਪ੍ਰਚਾਰਕ ਆ, ਉਹਨੂੰ ਕਹਿੰਦੇ ਨੇ ਜੀ ਇਹ ਨਿੰਦਾ ਕਰਦਾ। ਕੋਈ ਵੀ ਤੁਸੀਂ ਵੇਖ ਲਓ, ਮੈਂ ਇੱਥੇ ਇਹ ਨਹੀਂ ਕਹਿ ਰਿਹਾ, ਮੈਂ ਤੇ ਗੁਰੂ ਦੀ ਕਿਰਪਾ ਦੇ ਨਾਲ ਜਿੰਨੀ ਕੁ ਸਮਝ ਆ, ਸੋਝੀ ਆ, ਗੁਰਬਾਣੀ ਪੜ੍ਹੀਂਦੀ ਆ, ਵਿਚਾਰੀਂਦੀ ਆ। ਤੁਸੀਂ ਨੇ ਸਹਿਯੋਗ ਦੇ ਦਿੱਤਾ, ਬੜਾ ਧੰਨਵਾਦ ਤੁਹਾਡੇ ਨਗਰ ਦਾ। ਜਿੰਨਾ ਚਿਰ ਆਪਣਾ ਸਹਿਯੋਗ ਬਣਿਆ, ਗੁਰਬਾਣੀ ਦੀ ਵਿਚਾਰ ਹੁੰਦੀ ਰਹੇਗੀ। ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਕਹਿੰਦੀ ਹੈ ਕਿਰਤ ਕਰੋ, ਸਭ ਤੋਂ ਪਹਿਲੀ ਗੱਲ ਕਿਰਤ। ਪਰ ਅਸੀਂ ਬਾਣੀ ਨੂੰ ਹੀ ਕਿਰਤ ਬਣਾ ਲਿਆ ਬਹੁਤਿਆਂ ਨੇ। ਠੀਕ ਹੈ, ਗੁਰੂ ਘਰ ਦੇ ਅੰਦਰ ਗ੍ਰੰਥੀ ਸਿੰਘ ਸਾਹਿਬਾਨ ਦੀ ਲੋੜ ਹੈ, ਬਣਦੀ ਤਨਖਾਹ ਸਾਨੂੰ ਵੱਧ ਤੋਂ ਵੱਧ ਦੇਣੀ ਚਾਹੀਦੀ ਹੈ, ਪਰ ਗ੍ਰੰਥੀ ਸਿੰਘ ਦਾ ਫਰਜ਼ ਵੀ ਬਣਦਾ ਵੀ ਉਹ ਗੁਰਬਾਣੀ ਦੀ ਗੱਲ ਮੁਤਾਬਕ ਚੱਲੇ ਨਾ। ਜੇ ਉਹ ਵੀ ਇੱਧਰ ਉੱਧਰ ਬਸ ਚਾਰ ਪੈਸਿਆਂ ਦੀ ਖਾਤਰ, ਇਹ ਬਹੁਤਾ ਹਾਲ ਬਹੁਤੀ ਹਾਲਤ ਸਾਡੀ ਇਹ ਹੋ ਗਈ ਅੱਜ ਪਿੰਡਾਂ ਦੇ ਵਿੱਚ, ਜੇ ਕੋਈ ਗੁਰਮਤਿ ਦੀ ਗੱਲ ਕਰਦਾ ਕੋਈ ਗ੍ਰੰਥੀ ਸਿੰਘ ਤਾਂ ਨਾਲ ਦੀ ਨਾਲ ਕਹਿਣਗੇ ਜਾਓ ਭਾਈ ਸਾਹਿਬ। ਅਸੀਂ ਕਿੱਧਰ ਨੂੰ ਚੱਲ ਪਏ? ਇਹ ਸਾਨੂੰ ਸਾਰਿਆਂ ਨੂੰ ਸੰਭਲਣ ਦੀ ਲੋੜ ਹੈ, ਇਕੱਲੇ ਉਹਨਾਂ ਨੂੰ ਅਸੀਂ ਮਜਬੂਰ ਕਰਤਾ ਇੱਥੋਂ ਤੱਕ ਅਸੀਂ ਮਜਬੂਰ ਕਰਤਾ। ਅਸੀਂ ਇੱਥੇ ਬ੍ਰਾਹਮਣ ਦੀਆਂ ਗੱਲਾਂ ਹੁਕਮਨਾਮੇ ਤੋਂ ਬਾਅਦ ਚ ਹੁੰਦੀਆਂ ਸਾਨੂੰ ਨਜ਼ਰ ਆਉਂਦੀਆਂ ਨੇ, ਜਿਹੜਾ ਬੰਦਾ ਜਿਹੜੀਆਂ ਥਿੱਤਾਂ ਦੇ ਨਾਮ ਤੇ ਬੋਲਿਆ ਜਾਣਾ, ਅਲੌਸਮੈਂਟਾਂ ਹੋਣੀਆਂ, ਇਹ ਗੁਰਮਤਿ ਦੀ ਵਿਚਾਰ ਥੋੜੀ ਹੈ ਭਾਈ। ਗੁਰੂ ਤੇ ਕਹਿ ਰਹੇ ਨੇ ਥਿੱਤ ਵਾਰ ਪੂਜੇ ਥਿੱਤ ਵਾਰ ਸੇਵਹਿ ਮੁਗਧ ਗਵਾਰ। ਅਸੀਂ ਉਹੀ ਗੱਲਾਂ ਨੂੰ ਪ੍ਰਚਾਰੀ ਜਾਈਏ, ਫਿਰ ਮੈਂ ਸਮਝਦਾ ਵੀ ਅਸੀਂ ਅਸਲ 'ਚ ਸੱਚ ਨੂੰ ਛੁਪਾ ਗਏ। ਅਸੀਂ ਵੀ ਲੋਭ ਦੇ ਵਿੱਚ, ਮਾਇਆ ਦੇ ਵਿੱਚ ਉਲਝ ਕੇ ਸਿਰਫ ਤਨਖਾਹ ਤੱਕ ਸੀਮਤ ਰਹਿ ਕੇ ਗੁਰੂ ਦੇ ਗਿਆਨ ਨੂੰ ਪ੍ਰਚਾਰ ਨਹੀਂ ਰਿਹਾ ਜਿਹੜਾ, ਉਹ ਇੱਥੇ ਬਹੁਤ ਮਾੜਾ ਹੈ। ਬਾਕੀ ਜਿਹੜੇ ਪ੍ਰਚਾਰਕ ਵੀਰ ਨੇ, ਚੰਗੀ ਤਨਖਾਹ ਹੋਣੀ ਚਾਹੀਦੀ ਹੈ, ਪਰ ਗੱਲ ਵੀ ਉਹਨਾਂ ਨੂੰ ਗੁਰਬਾਣੀ ਦੀ ਕਰਨੀ ਚੱਲ ਬਣਦੀ ਹੈ। ਇਹ ਸਾਡਾ ਫਰਜ਼ ਹੈ। ਅਸੀਂ ਜੇ ਕੋਈ ਕਿਸੇ ਦੇ ਦਿਹਾੜੀਦਾਰ ਜਾਂਦਾ ਨਾ, ਜੋ ਕੰਮ ਉਹ ਕਹਿ ਰਹੇ ਨੇ ਅਸੀਂ ਉਹ ਕੰਮ ਕਰਦੇ ਹਾਂ। ਇਹ ਨਹੀਂ ਹੈ ਵੀ ਵਕਤ ਪੂਰਾ ਕਰਕੇ ਆਉਣੇ ਆ। ਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਅਸੀਂ ਇਸ ਗੱਲ ਨੂੰ ਸਮਝੀਏ। ਅਸੀਂ ਵੀ ਸਾਰੇ ਸੁੱਤੇ ਪਏ ਆ ਇਸ ਗੱਲ ਦੇ ਵਿੱਚ। ਇਹ ਤੇ ਵਿਰਲਾ ਗੁਰਮੁਖ ਜਾਗ ਰਿਹਾ। ਲੋਭੀ ਅਣਕੋ ਸੇਵਦੇ ਪੜ ਵੇਦਾਂ ਕਰੇ ਪੁਕਾਰ। ਕਹਿੰਦੇ ਉਂਝ ਤੇ ਢੰਡੋਰਾ ਦੇ ਰਹੇ ਨੇ, ਹੋਰਨਾਂ ਨੂੰ ਤੇ ਕਹਿ ਰਹੇ ਨੇ। ਹੁਣ ਵੇਖੋ ਵੱਡੇ ਵੱਡੇ ਪ੍ਰਚਾਰਕ, ਮਾਇਆ ਨੂੰ ਹੱਥ ਨਹੀਂ ਲਾਉਣਾ ਜੀ, ਮਾਇਆ ਨਾਲ ਨਹੀਂ ਜਾਂਦੀ ਜੀ। ਮੈਂ ਕਹਣਾ ਵੀ ਜਾਂਦੀ ਕਿਹੜੀ ਚੀਜ਼ ਹੈ ਫਿਰ ਨਾਲ? ਚਲੋ ਠੀਕ ਹੈ, ਅਸੀਂ ਇੱਥੇ ਤੱਕ ਸੀਮਿਤ ਰਹੀਏ ਵੀ ਭਾਈ ਮਾਇਆ ਦੇ ਮੋਹ 'ਚ ਨਾ ਫਸੋ, ਕਿਰਤ ਕਰੋ, ਚੰਗੀ ਕੋਠੀ ਚੰਗੀ ਜਾਇਦਾਦ ਬਣਾਓ, ਪੈਸਾ ਕਮਾਓ। ਪੈਸੇ ਤੋਂ ਬਿਨਾਂ ਸੰਸਾਰ 'ਚ ਕੋਈ ਵੈਲਿਊ ਬਹੁਤੀ ਨਹੀਂ ਹੈ। ਪਰ ਪੈਸੇ ਦੇ ਵਿੱਚ ਅੰਨੇ ਨਾ ਹੋਵੋ, ਵੀ ਇਹ ਨਾ ਹੋਵੇ ਭਾਈ ਭਾਈ ਦਾ ਗਲ ਘੁੱਟੀ ਜਾਵੇ, ਠੱਗੀ ਮਾਰੀ ਜਾਵੇ, ਸਿਰਫ ਪੈਸਾ ਹੀ ਨਿਗਾਹ 'ਚ ਆ ਜਾਵੇ। ਅੱਜ ਬਹੁਤਾ ਸਾਡੇ 'ਚ ਇਹ ਹੋ ਗਿਆ, ਸਿਰਫ ਪੈਸਾ ਹੀ ਮੁੱਖ ਰੱਖਦਾ ਬੰਦਾ, ਬਾਕੀ ਗੱਲਾਂ ਸਭ ਫਿੱਕੀਆਂ ਪਾਤੀਆਂ ਵੀ ਬਸ ਪੈਸੇ ਖਾਤਰ। ਵੇਖੋ ਅੱਜ ਤੁਸੀਂ ਮੇਰੇ ਨਾਲੋਂ ਵੱਧ ਸਮਝਦਾਰ ਹੋ।
ਗੁਰੂ ਪਾਤਸ਼ਾਹ ਇਹ ਰੋਕਦੇ ਨਹੀਂ ਹਨ, ਮਾਇਆ ਤੋਂ ਕਮਾਉਣ ਤੋਂ ਰੋਕਦੇ ਨਹੀਂ ਹਨ, ਪਰ ਸਾਨੂੰ ਸੋਝੀ ਬਖਸ਼ਦੇ ਨੇ। ਕਹਿੰਦੇ ਬੰਦਿਆ ਸੰਭਲ ਕੇ ਚੱਲ, ਸੱਚ ਤੋਂ ਪਾਸਾ ਨਾ ਵੱਟ, ਆਪਦੇ ਹੰਕਾਰ ਦੇ ਵਿੱਚ, ਆਪਣੇ ਮਾਇਆ ਦੇ ਨਸ਼ੇ ਦੇ ਵਿੱਚ ਸੱਚ ਨੂੰ ਸੱਚ ਸਮਝ। ਇਹ ਨਾ ਹੋਵੇ ਵੀ ਤੂੰ ਮਾਇਆ ਦੇ ਨਸ਼ੇ 'ਚ ਸੱਚ ਬੋਲਣ ਵਾਲੇ ਨੂੰ ਬੰਦ ਕਰਵਾਵੇ। ਗੁਰੂ ਜੀ ਇੱਥੇ ਇਹ ਗੱਲ ਕਰ ਰਹੇ ਨੇ, ਕਹਿੰਦੇ ਪੁਕਾਰਦੇ ਨੇ ਵੇਦਾਂ ਨੂੰ ਪੜ੍ਹ ਪੜ੍ਹ ਕੇ, ਪਰ ਆਪ ਹੀ ਅੰਨੇ ਹੋਏ ਪਏ ਨੇ ਅੰਦਰੋਂ ਜੀਵਨ ਦੇ ਪੱਖੋਂ। ਕਹਿੰਦੇ ਇਹ ਅੰਨੇ ਨੇ, ਹੋਰਨਾਂ ਨੂੰ ਉਪਦੇਸ਼ ਦਿੰਦੇ ਨੇ, ਢੰਡੋਰਾ ਦਿੰਦੇ ਨੇ, ਹੋਕਾ ਦਿੰਦੇ ਨੇ, ਪਰ ਅੰਦਰੋਂ ਸੱਚ ਨੂੰ ਵਿਸਾਰ ਚੁੱਕੇ ਨੇ। ਭਾਵ ਮਾਇਆ ਦੀ ਸੇਵਾ ਕਰਦੇ ਨਜ਼ਰ ਆਉਂਦੇ ਨੇ, ਅਣਕੋ ਸੇਵਦੇ। ਉਸ ਸੱਚ ਨੂੰ ਛੱਡ ਕੇ ਹੋਰ ਹੀ ਸਾਖੀਆਂ ਸੁਣਾਉਣੀਆਂ, ਹੋਰਨਾਂ ਦੇ ਨਾਲ ਲਾਉਣਾ। ਕਹਿੰਦੇ ਇਹ ਕਾਰਜ ਸਿਰਫ ਮਾਇਆ ਖਾਤਰ ਹੋ ਰਿਹਾ। ਲੋਭੀ ਅਣਕੋ ਸੇਵਦੇ ਪੜ ਵੇਦਾਂ ਕਰੇ ਪੁਕਾਰ, ਵੇਖਿਆ ਅੰਦਰ ਪਚ ਮੂਏ। ਵੇਖਿਆ ਇੱਕ ਜ਼ਹਿਰ ਹੈ। ਪਚ ਮੂਏ ਦਾ ਮਤਲਬ ਹੈ ਵੀ ਖੁਆਰ ਹੋ ਗਏ, ਮਰ ਗਏ, ਆਤਮਿਕ ਮੌਤੇ ਮਰਨਾ। ਇੱਥੇ ਗੱਲ ਜਿਹੜੀ ਚੱਲ ਰਹੀ ਹੈ ਆਤਮਿਕ ਮੌਤ ਦੀ ਚੱਲ ਰਹੀ ਹੈ। ਉਂਝ ਤੇ ਅਸੀਂ ਸਾਰਿਆਂ ਨੇ ਮਰਨਾ, ਭਾਵੇਂ ਕੋਈ ਮਾਇਆ ਧਾਰੀ ਹੈ, ਭਾਵੇਂ ਕੋਈ ਤਿਆਗੀ ਹੈ। ਵੇਖਿਆ ਅੰਦਰ ਪਚ ਮੂਏ, ਨਾ ਉਰਵਾਰ ਨਾ ਪਾਰ। ਕਹਿੰਦੇ ਉਹ ਮਾਇਆ ਦੇ ਵਿੱਚ ਖੁਆਰ ਹੋ ਕੇ ਆਤਮਿਕ ਮੌਤੇ ਮਰ ਜਾਂਦੇ ਨੇ। ਮਾਇਆ ਦੇ ਮੋਹ ਦੇ ਵਿੱਚ, ਘੁੱਪ ਹਨੇਰੇ ਦੇ ਵਿੱਚ ਉਹਨਾਂ ਨੂੰ ਨਾ ਉਰਲਾ ਵਰਲਾ ਬੰਨਾ ਦਿਸਦਾ ਨਹੀਂ ਹੈ, ਨਾ ਉਰਵਾਰ ਨਾ ਪਾਰ, ਨਾ ਉਰਲੇ ਬੰਨੇ ਲੱਗ ਸਕੇ ਨਾ ਪਰਲੇ ਬੰਨੇ ਲੱਗ ਸਕੇ। ਫਿਰ ਅਖੀਰਲਾ ਬੰਦ ਹੈ ਜੀ ਸ਼ਬਦ ਦਾ। ਮਾਇਆ ਮੋਹ ਵਿਸਾਰਿਆ ਜਗਤ ਪਿਤਾ ਪ੍ਰਿਤਪਾਲ, ਬਾਝੋਂ ਗੁਰੂ ਅਚੇਤ ਹੈ ਸਭ ਬੱਧੀ ਜਮਕਾਲ। ਨਾਨਕ ਗੁਰਮਤਿ ਉਬਰੇ ਸਚ ਨਾਮ ਸਮਾਲ। ਫਿਰ ਸਤਿਗੁਰੂ ਜੀ ਨੇ ਮਾਇਆ ਮੋਹ ਦੀ ਗੱਲ ਕੀਤੀ। ਮਾਇਆ ਮੋਹ ਵਿਸਾਰਿਆ ਜਗਤ ਪਿਤਾ ਪ੍ਰਿਤਪਾਲ। ਇੱਕ ਮੈਂ ਨਾਲ ਬੇਨਤੀ ਕਰਾਂ, ਮਾਇਆ ਇਕੱਲਾ ਪੈਸਿਆਂ ਨੂੰ ਨਹੀਂ ਕਿਹਾ ਜਾਂਦਾ। ਅਸੀਂ ਸਿਰਫ ਇਹੀ ਸਮਝਦੇ ਹਾਂ ਵੀ ਇਕੱਲੇ ਪੈਸਿਆਂ ਨੂੰ ਮਾਇਆ। ਮਾਇਆ ਦਾ ਮਤਲਬ ਇਦਾਂ ਕਹਿ ਲਓ ਵੀ ਝੂਠ ਵੀ ਹੈ, ਕੂੜ ਵੀ ਹੈ। ਵੇਖਿਆ ਦੇ ਅਰਥ ਜਿੱਥੇ ਆਉਂਦੇ ਨੇ ਵੀ ਸੱਚ ਨੂੰ ਭੁਲਾ ਕੇ ਬੰਦਾ ਝੂਠ ਦੇ ਮੋਹ ਦੇ ਵਿੱਚ ਫਸ ਗਿਆ, ਭਾਵੇਂ ਉਹ ਚਾਰ ਪੈਸਿਆਂ ਨੂੰ ਵੇਖ ਕੇ ਫਸ ਗਿਆ, ਆਪਣੀ ਚੌਧਰ ਨੂੰ ਵੇਖ ਕੇ ਫਸ ਗਿਆ, ਕਿਸੇ ਵੀ ਜਿਹੜੀ ਚੀਜ਼ ਇਸ ਗੱਲ ਦੇ ਵਿੱਚ ਰੁਕਾਵਟ ਬਣੀ ਉਹਦਾ ਨਾਮ ਮਾਇਆ ਹੈ। ਮਾਇਆ ਮੋਹ ਵਿਸਾਰਿਆ ਜਗਤ ਪਿਤਾ ਪ੍ਰਿਤਪਾਲ।
ਇਹ ਸ਼ਬਦ ਮੈਂ ਫਿਰ ਬੇਨਤੀ ਕਰਾਂ, ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਲਿਖੇ ਹੋਏ ਨੇ। ਅੱਜ ਬੰਦਾ ਆਪਣੇ ਧੜਿਆਂ 'ਚ ਫਸ ਕੇ, ਝੂਠ ਦੇ ਵਿੱਚ ਫਸ ਕੇ ਕਿਸੇ ਨੂੰ ਹੋਰ ਹੀ ਪਿਤਾ ਜੀ ਪਿਤਾ ਜੀ ਪਿਤਾ ਜੀ ਕਹਿੰਦਾ ਫਿਰਦਾ। ਆਹ ਸ਼ਬਦ ਧਿਆਨ ਨਾਲ ਸੁਣ ਲਓ, ਪੰਨਾ ਨੰਬਰ ਤੀਹ ਅੰਗ ਦੇ ਉੱਪਰ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਗਤ ਪਿਤਾ, ਸਿੱਧਾ ਪਿਤਾ ਲਿਖਿਆ ਹੋਇਆ, ਪ੍ਰਿਤਪਾਲ। ਸਾਡਾ ਪਿਤਾ ਕੌਣ ਹੈ ਜੀ? ਉਹ ਪਾਲਣ ਵਾਲਾ ਮਾਲਕ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਉਹਨੂੰ ਪਿਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਕਿੰਨੇ ਵਾਰੀ ਅਸੀਂ ਪੜ੍ਹ ਲੈਂਦੇ ਹਾਂ ਗੁਰਬਾਣੀ 'ਚ, ਪਰ ਫਿਰ ਵੀ ਅਸੀਂ ਆ ਪੰਜਾਬ ਦੀ ਧਰਤੀ ਤੇ ਖਾਸ ਕਰਕੇ ਇੰਨੀ ਬਾਣੀ ਦਾ ਪ੍ਰਚਾਰ ਹੋਵੇ, ਇੰਨੇ ਸਾਡੇ ਪ੍ਰਚਾਰਕ ਹੋਣ, ਗਿਣੇ ਨਹੀਂ ਜਾ ਸਕਦੇ, ਸੰਸਥਾਵਾਂ ਦੇ ਵਿੱਚੋਂ ਇੰਨੇ ਪੜ੍ਹ ਪੜ੍ਹ ਕੇ ਨਿਕਲਦੇ ਨੇ, ਪਰ ਹੁੰਦਾ ਕੀ ਜਾ ਰਿਹਾ ਹੈ? ਡੇਰਾਵਾਦ ਦਿਨ ਬਾ ਦਿਨ ਵੱਧਦਾ ਜਾਂਦਾ ਹੈ। ਪਿਤਾ ਜੀ ਪਿਤਾ ਜੀ ਬੰਦਾ ਕਿਸੇ ਨੂੰ ਹੋਰ ਕਹਿੰਦਾ ਫਿਰਦਾ। ਕਿਉਂ? ਕਾਰਨ ਕੀ ਬਣਿਆ? ਕਿਉਂਕਿ ਅਸੀਂ ਸਮਝ ਨਹੀਂ ਸਕੇ, ਨਾ ਹੀ ਅਸੀਂ ਸਮਝਾ ਸਕੇ। ਅਸੀਂ ਵੀ ਸਿਰਫ ਇਦਾਂ ਹੀ ਰਹਿ ਗਏ ਵੀ ਨਹੀਂ ਸੰਗਤ ਇਤਰਾਜ਼ ਕਰੇਗੀ ਜੀ। ਮੈਂ ਕਹਿਣਾ ਜੇ ਸਾਡਾ ਇੱਕ ਗੁਰਬਾਣੀ ਤੇ ਟੇਕ ਸਾਡੀ ਬਣ ਜਾਏ ਤਾਂ ਕੋਈ ਦੇਰ ਨਹੀਂ ਲੱਗਣੀ, ਆਪਣੇ ਆਪ ਸੁਧਾਰ ਜਿਹੜਾ ਹੈ ਤੁਹਾਡੇ ਸਾਹਮਣੇ ਆਏਗਾ। ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਮਾਇਆ ਮੋਹ ਵਿਸਾਰਿਆ ਜਗਤ ਪਿਤਾ ਪ੍ਰਿਤਪਾਲ। ਕਹਿੰਦੇ ਮਾਇਆ ਦੇ ਮੋਹ ਦੇ ਵਿੱਚ ਫਸ ਕੇ ਜੀਵਾਂ ਨੇ ਜਿਹੜਾ ਸੱਚਾ ਪਿਤਾ ਹੈ, ਜਗਤ ਨੂੰ ਪਾਲਣ ਵਾਲਾ ਹੈ, ਉਹਨੂੰ ਭੁਲਾ ਕੇ ਹੋਰ ਨੂੰ ਹੀ ਪਿਤਾ ਕਹਿੰਦੇ ਫਿਰਦੇ ਆ। ਮਾਇਆ ਮੋਹ ਵਿਸਾਰਿਆ ਜਗਤ ਪਿਤਾ ਪ੍ਰਿਤਪਾਲ, ਬਾਝੋਂ ਗੁਰੂ ਅਚੇਤ ਹੈ ਸਭ ਬੱਧੀ ਜਮਕਾਲ। ਅਚੇਤ ਦਾ ਅਰਥ ਇੱਥੇ ਹੈ ਜੀ ਗਾਫਲ। ਸਭ ਦਾ ਮਤਲਬ ਤੁਸੀਂ ਸਮਝਦੇ ਹੋ ਵੀ ਸਾਰੇ ਲੋਕ, ਸਾਰੀ ਲੋਕਾਈ, ਸਾਰਾ ਜਗਤ ਕਹਿ ਲੋ। ਜਮਕਾਲ ਜਮ ਦੇ ਕਾਲ ਦੇ ਵਿੱਚ, ਸਮੇਂ ਦੇ ਵਿੱਚ। ਬਾਝੋਂ ਗੁਰੂ ਅਚੇਤ ਹੈ ਸਭ ਬੱਧੀ ਜਮਕਾਲ। ਕਹਿੰਦੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾ ਇਹ ਸਮਾਂ ਗਾਫਲਤਾ ਦੇ ਵਿੱਚ ਲੰਘਾਈ ਜਾ ਰਿਹਾ। ਜਿੰਨਾ ਚਿਰ ਸਮਝ ਨਹੀਂ ਆਈ, ਅਗਿਆਨਤਾ ਦੇ ਵਿੱਚ ਇਹਦਾ ਜੀਵਨ ਗੁਜ਼ਰਦਾ ਜਾਂਦਾ, ਸਮਾਂ ਬੀਤਦਾ ਜਾਂਦਾ, ਦਿਨ ਚੜ੍ਹਦਾ ਰਾਤ ਪੈਂਦੀ ਹੈ, ਦਿਨ ਚੜ੍ਹਦਾ ਰਾਤ ਪੈਂਦੀ ਹੈ, ਹਫ਼ਤਾ ਬਣ ਜਾਂਦਾ, ਹਫ਼ਤੇ ਤੋਂ ਮਹੀਨਾ ਬਣ ਜਾਂਦਾ, ਮਹੀਨਾ ਤੋਂ ਸਾਲ ਬਣ ਜਾਂਦਾ, ਕੁਝ ਸਾਲਾਂ ਦੀ ਇਹਦੀ ਜ਼ਿੰਦਗੀ ਹੈ, ਸਾਰੀ ਜ਼ਿੰਦਗੀ ਇਹ ਗਾਫਲਤਾ ਦੀ ਨੀਂਦ ਦੇ ਵਿੱਚ ਗੁਜ਼ਾਰ ਰਿਹਾ ਹੈ। ਬਾਝੋਂ ਗੁਰੂ ਅਚੇਤ ਹੈ ਸਭ ਬੱਧੀ ਜਮਕਾਲ, ਨਾਨਕ ਗੁਰਮਤਿ ਉਬਰੇ ਸੱਚਾ ਨਾਮ ਸੰਭਾਲ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਗੁਰਮਤਿ ਦੇ ਵਿੱਚ ਆ ਕੇ ਬੰਦਾ ਬਚ ਸਕਦਾ ਹੈ। ਉਬਰੇ ਦਾ ਮਤਲਬ ਹੁੰਦਾ ਬਚ ਜਾਣਾ।
ਸੱਚਾ ਨਾਮ ਸੰਭਾਲ। ਜਿਨ੍ਹਾਂ ਨੇ ਨਾਮ ਨੂੰ ਚੇਤੇ ਰੱਖਿਆ, ਸੰਭਾਲਣਾ ਕੀ ਹੈ? ਯਾਦ ਰੱਖਣਾ। ਸ਼ਬਦ ਨੂੰ ਸੰਭਾਲਿਆ ਤਾਂ ਇਦਾਂ ਹੀ ਜਾਏਗਾ ਨਾ। ਸ਼ਬਦ ਦੀ ਸੰਭਾਲ ਇੱਕ ਤੇ ਅਸੀਂ ਚਲੋ ਬਾਹਰੀ ਤੌਰ ਤੇ ਸਤਿਕਾਰ ਕਰਦੇ ਹਾਂ, ਸੰਭਾਲਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ, ਪੋਥੀ ਸਾਹਿਬ, ਗੁਟਕਾ ਸਾਹਿਬ, ਅਸੀਂ ਇਹ ਵੀ ਸੰਭਾਲ ਕੇ ਰੱਖਦੇ ਹਾਂ। ਪਰ ਅਸਲ ਹਿਰਦੇ ਦੇ ਵਿੱਚ ਸੰਭਾਲਣਾ ਕੀ ਹੈ? ਵੀ ਉਸ ਗੱਲ ਨੂੰ ਚੇਤੇ ਰੱਖਣਾ, ਯਾਦ ਰੱਖਣਾ। ਪਰ ਸਾਡੇ ਤੇ ਜੇ ਕੋਈ ਪੁੱਛ ਲਵੇ ਦਿਨ ਦੇ ਵਿੱਚ ਵੀ ਅੱਜ ਕਿਹੜੇ ਸ਼ਬਦ ਦੀ ਕੋਈ ਪੰਕਤੀ, ਕੀ ਵਿਚਾਰ ਹੋਈ ਸੀ ਜਾਂ ਕੀ ਹੁਕਮਨਾਮਾ ਸੀ, ਸਾਡੇ ਉਹ ਚੇਤੇ ਨਹੀਂ ਰਹਿੰਦਾ। ਅਸੀਂ ਨਾਲ ਦੀ ਨਾਲ ਭੁੱਲ ਜਾਂਦੇ ਹਾਂ, ਵਿਸਾਰ ਜਾਂਦੇ ਹਾਂ। ਅਸਲ ਭਾਵ ਚੇਤੇ ਰੱਖ ਲਈਏ। ਚਲੋ ਮੈਂ ਇਹ ਵੀ ਨਹੀਂ ਕਹਿੰਦਾ ਕਿ ਕੋਈ ਪੰਕਤੀਆਂ ਚੇਤੇ ਰੱਖਣੀਆਂ, ਸ਼ਬਦ ਚੇਤੇ ਰੱਖਣੇ, ਇਹ ਖਾਸ ਕਰਕੇ ਜਿਨ੍ਹਾਂ ਨੇ ਪ੍ਰਚਾਰ ਕਰਨਾ ਜ਼ਰੂਰੀ ਹੱਕ ਬਣਦਾ ਗੁਰਬਾਣੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ, ਵੱਧ ਤੋਂ ਵੱਧ ਬਾਣੀ ਕੰਠ ਕਰਨੀ। ਪਰ ਆਮ ਜਗਤ ਨੂੰ ਇਹ ਸਿੱਖਿਆ ਨੂੰ ਗ੍ਰਹਿਣ ਕਰ ਲਈਏ ਅਸੀਂ, ਜੋ ਸਤਿਗੁਰੂ ਜੀ ਸਮਝਾ ਰਹੇ ਨੇ। ਸਭ ਤੋਂ ਵੱਡੀ ਗੱਲ ਇੱਕ ਓੰਕਾਰ, ਬਸ ਇੱਕ ਤੇ ਭਰੋਸਾ ਕਰ ਲਈਏ, ਕਿੱਡੀ ਔਖੀ ਗੱਲ ਹੈ। ਇਹ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਨੂੰ ਸਮਝਾਇਆ ਗਿਆ। ਕਹਿੰਦੇ ਇਹ ਗੁਰਮਤ ਦੇ ਵਿੱਚ ਆ ਕੇ ਬੰਦਾ ਬਚ ਸਕਦਾ ਹੈ, ਜਿਹੜਾ ਗਿਆਨ ਨੂੰ ਆਪਣੇ ਹਿਰਦੇ ਦੇ ਵਿੱਚ ਸੰਭਾਲ ਲੈਂਦਾ। ਇਦਾਂ ਕਹਿ ਲਓ ਵੀ ਗੁਰੂ ਦੀ ਦੱਸੀ ਹੋਈ ਸਿੱਖਿਆ ਨੂੰ ਸੰਭਾਲਣਾ, ਉਸ ਬਰਕਤ ਦੇ ਵਿੱਚ, ਉਸ ਦੇ ਨਾਲ ਸਾਨੂੰ ਇਦਾਂ ਕਹ ਲਓ ਬਰਕਤਾਂ ਪ੍ਰਾਪਤ ਹੋਣੀਆਂ ਨੇ। ਉਸ ਸਿੱਖਿਆ ਦੀ ਬਰਕਤ ਦੇ ਨਾਲ ਸਦਾ ਤੇ ਰਹਿਣ ਵਾਲੇ ਪ੍ਰਮਾਤਮਾ ਦਾ ਨਾਮ ਹਿਰਦੇ ਦੇ ਵਿੱਚ ਵਸ ਜਾਂਦਾ ਹੈ। ਆਤਮਿਕ ਮੌਤ ਦੇ ਬੰਧਨਾਂ ਤੋਂ ਬੰਦਾ ਬਚ ਜਾਂਦਾ ਹੈ। ਨਾਨਕ ਗੁਰਮਤ ਉਬਰੇ, ਬਚ ਗਏ ਸੱਚਾ ਨਾਮ ਸੰਭਾਲ। ਉਹਨਾਂ ਨੇ ਸੱਚ ਦੀ ਸੰਭਾਲ ਕਰ ਲਈ, ਸੱਚ ਨੂੰ ਪਹਿਚਾਨ ਲਿਆ। ਸੋ ਸਤਿਗੁਰੂ ਜੀ ਨੇ ਇੱਥੋਂ ਤੱਕ ਇਸ ਸ਼ਬਦ ਦੇ ਵਿੱਚ ਸਾਨੂੰ ਜੋ ਸਿੱਖਿਆ ਬਖਸ਼ੀ ਹੈ, ਤਰਤਾਲੀਵਾਂ ਇਹ ਸ਼ਬਦ ਸੀ। ਸ਼ਬਦ ਦੀ ਵਿਚਾਰ ਕਰਦੇ ਹਾਂ, ਪੰਕਤੀਆਂ ਉਚਾਰਨ ਕਰਦੇ ਹਾਂ, ਅਰਥ ਕਰਦੇ ਹਾਂ, ਵਿਆਖਿਆ ਕਰਦੇ ਹਾਂ, ਕਈ ਤਰ੍ਹਾਂ ਦੀਆਂ ਭੁੱਲਾਂ ਊਣਤਾਈਆਂ ਹੋ ਜਾਂਦੀਆਂ ਨੇ ਜੀ। ਆਪ ਸੰਗਤ ਬਖਸ਼ਣ ਯੋਗੋਂ, ਗੁਰੂ ਪਾਤਸ਼ਾਹ ਜੀ ਬਖਸ਼ਣ ਯੋਗ ਨੇ, ਭੁੱਲਾਂ ਚੁੱਕਾਂ ਲਈ ਖਿਮਾ ਕਰਨੀ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।